ਹਾਂਜੀ, ਪੀਬੀ ਨਿਊਜ਼ ਟੀਵੀ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਇਹ ਤਕਰੀਬਨ ਪਹਿਲਾ ਪ੍ਰੋਗਰਾਮ ਹੀ ਲੈ ਕੇ ਆਏ ਹਾਂ, ਮੈਂ ਤੇ ਨੀਟਾ ਮਾਛੀਕੇ। ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਅਮਰੀਕਾ ਦੇ ਵਿੱਚ ਕੁਛ ਜੋ ਘਟਨਾਵਾਂ ਵਾਪਰ ਰਹੀਆਂ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਨਿਊਜ਼ ਹੈਗੀਆਂ ਜਿਹੜੀਆਂ ਆਪਾਂ ਸਾਂਝੀਆਂ ਕਰਾਂਗੇ। ਜਿਸ ਤਰ੍ਹਾਂ ਅ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਗੇਅ ਪਰੇਡ ਦਾ ਪਿਛਲੇ ਦਿਨੀ ਕੁਛ ਰੌਲਾ ਪਿਆ ਸੀਗਾ, ਤੇ ਉਹਦੇ ਮੁਤਾਬਕ ਤੇ ਅਮਰੀਕਾ ਦੇ ਕੁਛ ਵੈਦਰ ਦੇ ਮੁਤਾਬਕ ਤੂਫਾਨ ਆਏ, ਕਈ ਚੀਜ਼ਾਂ ਹੋਈਆਂ ਜਿਹਦੇ ਨਾਲ ਕਈ ਮੌਤਾਂ ਹੋਈਆਂ, ਤੇ ਉਹ ਨੀਟਾ ਮਾਛੀਕੇ ਜੀ ਨਾਲ ਗੱਲਾਂ ਕਰਾਂਗੇ ਆਪਾਂ। ਤੇ ਹੁਣ ਆਪਾਂ ਨੀਟਾ ਬਾਈ ਦਾ ਸਵਾਗਤ ਕਰਦੇ ਹਾਂ। ਹਾਂ ਨੀਟਾ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੱਗੇ ਬਾਈ। ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਪ੍ਰੋਗਰਾਮ ਅੱਗੇ ਮੈਂ ਇਕੱਲਾ ਕਰਦਾ ਹੁੰਦਾ ਸੀ ਨਾ, ਤੇ ਹੁਣ ਸਾਡੀ ਕੋਸ਼ਿਸ਼ ਹੋਇਆ ਕਰੂਗੀ ਵੀ ਵੀਕਐਂਡ ਦੇ ਉੱਤੇ ਮੈਂ ਤੇ ਜੱਗਾ ਬਾਈ ਦੋਹੇ ਉਹ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਆਇਆ ਕਰੀਏ, ਕਿਉਂਕਿ ਦੋ ਬੰਦੇ ਜਦੋਂ ਗੱਲਬਾਤ ਕਰਦੇ ਨਾ, ਉਹਦਾ ਅਸਰ ਹੋਰ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਥੋੜਾ ਇੰਟਰਸਟਿੰਗ ਪ੍ਰੋਗਰਾਮ ਹੋ ਜਾਂਦਾ ਹੁੰਦਾ। ਤੇ ਸਾਡੀ ਕੋਸ਼ਿਸ਼ ਹੋਇਆ ਕਰੂ ਵੀ ਹਰੇਕ ਵੀਕਐਂਡ ਦੇ ਉੱਤੇ ਅਸੀਂ ਦੋਹੇ ਜਾਣੇ ਤੁਹਾਡੇ ਨਾਲ ਦਸ ਪੰਦਰਾਂ ਮਿੰਟ ਵਾਸਤੇ ਕੱਢ ਕੇ ਆਪਣੇ ਪਰਿਵਾਰਕ ਟਾਈਮ ਦੇ ਵਿੱਚੋਂ ਅਸੀਂ ਖਬਰਾਂ ਦੇ ਉੱਤੇ ਚਰਚਾ ਕਰਿਆ ਕਰੀਏ, ਜਾਂ ਜੋ ਵੀ ਕੋਈ ਦੁਨੀਆ ਦੇ ਵਿੱਚ ਆਪਾਂ ਨੂੰ ਲੱਗੂਗਾ ਵੀ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਵਾਲੀ ਆ, ਆਪਾਂ ਉਹ ਹਰ ਵਿਸ਼ਾ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਆਸ ਕਰਦੇ ਹਾਂ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਊਗਾ। ਹਾਂਜੀ ਜੱਗੇ ਬਾਈ, ਕਰੋ ਸਿਲਸਿਲਾ ਸ਼ੁਰੂ ਭਾਈ।
ਹਾਂਜੀ ਨੀਟਾ ਮਾਛੀਕੇ, ਅਹ ਜੋ ਪਿਛਲੇ ਦਿਨੀ ਆਪਣੇ ਇੱਕ ਖਬਰ ਆਈ ਸੀਗੀ ਤੇ ਜਿਸ ਤਰ੍ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਕੁਝ ਪੋਸਟਰ ਲੱਗੇ ਸੀਗੇ, ਇੱਥੇ ਗੇਅ ਪਰੇਡ ਅ, ਕੱਢੀ ਜਾਊਗੀ, ਤੇ ਉਹ ਗੁਰੂਆਂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਆ, ਤੇ ਇਹੋ ਜਿਹੇ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਜਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਰੱਖਣੇ ਉਹ ਕੁਛ ਸ਼ੋਭਾ ਨਹੀਂ ਦਿੰਦੇ, ਤੇ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ?
ਜੱਗੇ ਬਾਈ, ਮੈਂ ਤਾਂ ਕਈ ਵਾਰੀ ਮੈਨੂੰ ਇਉਂ ਲੱਗਦਾ ਹੁੰਦਾ ਵੀ ਜਿਹੜੇ ਦੇਸ਼ ਦੇ ਵਿੱਚ ਆਪਾਂ ਰਹਿੰਦੇ ਆ, ਇੱਥੇ ਕਿੰਨੀਆਂ ਜ਼ਿਆਦਾ ਲਿਬਰਲ ਸਟੇਟ ਸਰਕਾਰਾਂ ਆਈਆਂ, ਤੇ ਇੱਥੇ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਗੇ ਪਰੇਡਾਂ, ਲੈਸਬੀਅਨ ਪਰੇਡਾਂ, ਕੀ ਕੁਛ ਇੱਥੇ ਚੱਲਦਾ ਰਿਹਾ।
ਹਾਂਜੀ, ਬਿਲਕੁਲ, ਹੀ ਆ।
ਪਰ ਜਦੋਂ ਦੇ ਪ੍ਰੈਜ਼ੀਡੈਂਟ ਟਰੰਪ ਇੱਥੇ ਆਏ ਆ, ਇਹਨਾਂ ਨੇ ਆ ਕੇ ਕਹਿਤਾ ਵੀ ਅਮਰੀਕਾ ਦੇ ਵਿੱਚ ਦੋ ਹੀ ਸੈਕਸ ਹੋਣਗੇ, ਜਾਂ ਔਰਤ ਜਾਂ ਮਰਦ, ਉਹਦੇ ਹਾਂ ਉਹਦੇ ਵਿੱਚ ਜਿਹੜਾ ਕੋਈ ਐਲ ਬੀ ਐਕਸ ਜਾਂ ਕੁਝ ਹੋਰ ਚੱਲ ਰਿਹਾ ਹੁੰਦਾ ਸੀ ਪਹਿਲਾਂ, ਉਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ।
ਹੂੰ ਆ, ਦੋ ਹੀ ਜੈਂਡਰ ਹੋਣਗੇ। ਹਾਂ ਹਾਂ
ਈਵਨ ਕਿ ਉਹ ਕਹਿੰਦੇ ਅਮਰੀਕਾ ਦੀ ਫੌਜ ਦੇ ਵਿੱਚ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਣਾ।
ਹੂੰ
ਤੇ ਸਾਡਾ ਦੇਸ਼ ਜਿਹਦੀਆਂ ਜਿਵੇਂ ਤੁਸੀਂ ਦੱਸਿਆ ਵੀ ਗੁਰੂਆਂ ਪੀਰਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਖਾਸ ਤੌਰ ਤੇ ਅੰਮ੍ਰਿਤਸਰ ਦੀ ਨਗਰੀ ਜਿੱਥੇ ਜਿਵੇਂ ਕਹਿੰਦਾ ਵੀ ਹਰਮੰਦਰ ਸਾਹਿਬ ਸ਼ੋਭਤ ਆ, ਤੇ ਇਹੋ ਜਿਹੀਆਂ ਥਾਵਾਂ ਦੇ ਉੱਤੇ ਮੈਨੂੰ ਲੱਗਦਾ ਵੀ ਜਦੋਂ ਇਦਾਂ ਦੀਆਂ ਕੁਝ ਹਰਕਤਾਂ ਹੁੰਦੀਆਂ ਤਾਂ ਇਹਦੇ ਪਿੱਛੇ ਕਿਤੇ ਨਾ ਕਿਤੇ ਕੋਈ ਸੋਚ ਕੰਮ ਕਰਦੀ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ, ਯਾ,
ਇਹ ਨਹੀਂ ਹੈ ਵੀ ਕਿਸੇ ਨੇ ਚੱਕ ਕੇ ਪੋਸਟਰ ਲਾਤੇ ਤੇ ਉੱਥੇ ਹੋਊਗਾ।
ਬਿਲਕੁਲ ਬਿਲਕੁਲ,
ਇਹ ਕੋਈ ਲੋਕਾਂ ਨੂੰ ਖੂਨ ਚੈੱਕ ਕਰਦੇ ਆ ਵੀ ਇਹਨਾਂ 'ਚ ਹੈਗਾ ਕਿ ਮਾੜਾ ਮੋਟਾ ਖਤਮ ਹੋ ਗਿਆ, ਨਸਤਰਾ ਲਾਲਾ ਦੇਖਦੇ ਆ ਇਹ ਬੇਸਿਕਲੀ।
ਯਾ, ਹਾਂ, ਬਿਲਕੁਲ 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 ਬਿਲਕੁਲ।
ਦੇਖੋ, ਇੱਕ ਚੀਜ਼ ਤਾਂ ਹੈ ਨਾ ਵੀ ਆਪਾਂ ਨੂੰ ਸਾਰੇ ਧਰਮਾਂ ਵਾਲਿਆਂ ਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਪ੍ਰਮਾਤਮਾ ਇੱਕ ਹੈ।
ਹੂੰ ਬਿਲਕੁਲ।
ਤੇ ਪਹਿਲੀ ਗੱਲ ਤਾਂ ਧਾਰਮਿਕ ਜਿਹੜੀਆਂ ਇਹੋ ਜਿਹੀਆਂ ਚਾਲਾਂ ਚੱਲਣੀਆਂ, ਇੱਕ ਧਰਮ ਨੇ ਦੂਜੇ ਧਰਮ ਨੂੰ ਕੁਝ ਨੀਵਾਂ ਦਿਖਾਉਣਾ ਜਾਂ ਹੋਰ ਕਰਨਾ, ਇਹ ਉਦਾਂ ਹੀ ਸ਼ੋਭਾ ਨਹੀਂ ਦਿੰਦਾ।
ਨਹੀਂ, ਇਹ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਹੰਡਰਡ ਪਰਸੈਂਟ ਸਹਿਮਤ ਹਾਂ। ਇਹ ਅਸਲ ਵਿੱਚ ਨਾ ਇੱਦਾਂ ਦੇ ਜਿਹੜੇ ਕੁਛ ਕੁ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਇਹ ਜਿਹੜਾ ਗੇ ਕਲਚਰ ਸੀਗਾ ਜਾਂ ਇਹ ਸਿਸਟਮ ਲੁਕਿਆ ਹੋਇਆ ਸੀ, ਇਹ ਜਦੋਂ ਦਾ ਸੋਸ਼ਲ ਮੀਡੀਆ ਆਇਆ ਇਹਦੇ ਜ਼ਰੀਏ ਇਹਨੂੰ ਪ੍ਰਮੋਟ ਕੀਤਾ ਗਿਆ।
ਲੁਕਿਆ ਹੋਇਆ ਸੀ। ਯਾ ਕੀਤਾ।
ਤੇ ਤੁਸੀਂ ਦੇਖਿਆ ਹੋਣਾ ਮੁੰਡਾ ਮੁੰਡੇ ਨਾਲ ਪੱਗਾਂ ਬੰਨੀਆਂ ਹੋਈਆਂ, ਪਰਿਵਾਰ ਜੰਨਾ ਜਨ ਲੈ ਕੇ ਗਏ ਹੋਏ ਦੋਹਾਂ ਪਾਸਿਆਂ ਤੋਂ, ਦੋਹਾਂ ਜਵਾਕਾਂ ਦੇ ਜਵਾਕਾਂ ਨਾਲ ਵਿਆਹ ਆਪ ਪਰਿਵਾਰ ਕਰ ਰਹੇ ਆ।
ਹਾਂ ਹਾਂ, ਆ ਪਰਿਵਾਰ ਕਰ ਰਿਹਾ।
ਤੁਸੀਂ ਫਿਰ ਦੇਖੋ ਨਾ ਇਹੋ ਜਿਹੇ ਮਾਹੌਲ ਦੇ ਵਿੱਚ ਅੱਗੇ ਬੱਚਿਆਂ ਤੇ ਹੋਰ ਕੀ ਅਸਰ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ। ਇਹ ਪੰਜਾਬ ਦੇ ਵਿੱਚ ਅੱਜ ਤੱਕ ਇਹ ਚੀਜ਼ ਬਿਲਕੁਲ ਕਦੇ ਨਾ ਦੇਖੀ ਸੀ, ਨਾ ਦੇਖੀ ਸੀ, ਨਾ ਅਗਰ ਕੋਈ ਇਸ ਬਿਰਤੀ ਦਾ ਮ- ਬੰਦਾ ਹੁੰਦਾ ਵੀ ਸੀ ਜਾਂ ਬੁੜੀ ਹੁੰਦੀ ਸੀ, ਉਹ ਆਪਦੇ ਆਪ ਨੂੰ ਜੱਗ ਜ਼ਾਹਰ ਨਹੀਂ ਸੀ ਕਰਦੇ, ਲੁਕੋ ਕੇ ਰੱਖਦੇ ਸੀਗੇ।
ਨੋ, ਹਾਂ, ਲੁਕੋ ਕੇ ਰੱਖਦੇ ਸੀ ਆਪਦੇ ਆਪ ਨੂੰ।
ਤੇ ਜਿਹੜਾ ਹੁਣ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਆ ਕੇ ਆਪਣੇ ਬਾਹਰਲੇ ਕਲਚਰ ਦੇ ਮੁਤਾਬਕ ਵੀ ਸ਼ਰੇਆਮ ਪਰੇਡਾਂ ਕਰਨੀਆਂ, ਇਹ ਤਾਂ ਬਿਲਕੁਲ ਹੀ ਸ਼ੋਭਾ ਨਹੀਂ ਦਿੰਦੀਆਂ।
ਵਿਆਹ ਹੋਣ ਲੱਗ ਗਏ ਦੱਸੋ।
ਐਸੇ ਜਿਹੜਾ ਭਾਰਤ ਦਾ ਵਿਧਾਨ ਵਿਧੀ ਵਿਧਾਨ ਆ, ਭਾਰਤ ਦੇ ਲੋਕ ਆ, ਸ਼ਰਧਾਵਾਨ ਲੋਕ ਆ, ਤੇ ਉਹ ਉੱਥੇ ਇਹ ਚੀਜ਼ ਹੋਣੀ ਬਹੁਤ ਮੰਦਭਾਗੀ ਘਟਨਾ ਹੈ।
ਦੇਖੋ, ਇਹਦਾ ਲੋਕਾਂ ਨੇ ਸਖਤ ਨੋਟਿਸ ਲਿਆ ਤੇ ਨੋਟਿਸ ਲੈ ਕੇ ਜਿਹੜੀਆਂ ਸਿੱਖ ਜਥੇਬੰਦੀਆਂ ਸੀਗੀਆਂ ਉਹਨਾਂ ਦੇ ਆਗੂ ਸੀ ਜਾਂ ਹੋਰ ਜਿਹੜੀਆਂ ਸੋਸ਼ਲ ਜਥੇਬੰਦੀਆਂ ਸੀ, ਉਹਨਾਂ ਨੇ ਕਾਫੀ ਵੱਡੀ ਪੱਧਰ ਤੇ ਇਹਦਾ ਵਿਰੋਧ ਕੀਤਾ।
ਜੀ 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 ਹੂੰ
ਉਹ ਕਹਿੰਦੇ ਵੀ ਇਹ ਇਹ ਐਦਾਂ ਦਾ ਅਸੀਂ ਕੰਜਰ ਘਾਟ ਸਾਡੇ ਇਸ ਪਵਿੱਤਰ ਸ਼ਹਿਰ ਦੇ ਵਿੱਚ ਨਹੀਂ ਹੋਣ ਦੇਣਾ।
ਯਾ
ਜਿਹਦਾ ਕਰਕੇ ਮੇਰਾ ਖਿਆਲ ਪ੍ਰਸ਼ਾਸਨ ਤੋਂ ਤਾਂ ਹਜੇ ਇਹਦੀ ਮਨਜ਼ੂਰੀ ਲਈ ਹੋਈ ਨਹੀਂ ਸੀ ਗਈ।
ਹੋ ਸਕਦਾ।
ਪਹਿਲੇ ਪੋਸਟਰ ਕਿਸੇ ਨੇ ਲਾਤੇ ਵੀ ਦੇਖਦੇ ਆ ਕਿੰਨਾ ਕੁ ਲੋਕ ਭੜਕਦੇ ਆ।
ਬਿਲਕੁਲ।
ਜਦੋਂ ਵਿਰੋਧ ਹੋਇਆ ਤੇ ਹੁਣ ਪੋਸਟਰ ਲੱਥ ਗਏ ਆ ਉਹ।
ਹਾਂ
ਤੇ ਮੈਂ ਤਾਂ ਵਧਾਈ ਦੇਣੀ ਚਾਹੂੰਗਾ ਉਸ ਸੰਸਥਾਵਾਂ ਨੂੰ ਜਿਨ੍ਹਾਂ ਨੇ ਕਰੜਾ ਫੈਸਲਾ ਲੈ ਕੇ ਉਹਦੇ ਵਿਰੋਧ ਆਵਾਜ਼ ਬੁਲੰਦ ਕੀਤੀ ਹੈਗੀ ਹੈ।
ਯਾ ਨਹੀਂ, ਬ- ਦੂਜੀ ਚੀਜ਼ ਇਹ ਆ ਬਈ ਉਹ ਇਹ ਉਸ ਪ੍ਰੋਗਰਾਮ ਦਾ ਕੈਂਸਲ ਹੋ ਜਾਣਾ ਜਾਂ ਉਹ ਵੀ ਬਹੁਤ ਵੱਡੀ ਵੱਡੀ ਗੱਲ ਆ, ਬਿਨਾਂ ਕਿਸੇ ਰੌਲੇ ਰੱਪੇ ਤੋਂ, ਬਿਨਾਂ ਕਿਸੇ ਲੜਾਈ ਝਗੜੇ ਤੋਂ ਅਗਰ ਇਹ ਚੀਜ਼ ਵਾਪਰਦੀ ਆ, ਉੱਥੇ ਦਾ ਮਾਹੌਲ ਵਿਗੜਦਾ ਵਾ। ਇਹਦੇ ਵਿੱਚ ਪ੍ਰਸ਼ਾਸਨ ਵੀ ਤੇ ਉਹ ਜਥੇਬੰਦੀਆਂ ਜਿਹੜੇ ਚ ਕਰਾਉਣਾ ਮੰਗਦੇ, ਦੋਨੇ ਜ਼ਿੰਮੇਵਾਰ ਨੇ।
ਤੁਸੀਂ ਦੇਖੋ ਪਿਛਲੇ ਦਿਨੀ ਇੱਕ ਕਿੱਡੀ ਵੱਡੀ ਗੱਲ ਹੋਈ ਸੀ ਜੱਗੇ, ਉੱਥੇ ਪਾਸਟਰ ਨੇ ਸੀ ਬਲਜਿੰਦਰ ਸਿੰਘ, ਉਹਨੇ ਬਲਾਤਕਾਰ ਕੀਤਾ, ਉਦੋਂ ਪਿੱਛੋਂ ਕੁੱਟਮਾਰ ਵੀ ਕਰਦਾ ਸੀ ਉਹ, ਵੀਡੀਓ ਸ਼ਰੇਆਮ ਬਣੀਆਂ ਹੋਈਆਂ ਸੀ।
ਜੀ ਹਾਂਜੀ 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 ਯਾ ਇਸੇ ਤਰ੍ਹਾਂ ਸੁਣਿਆ ਜੀ।
ਤੇ ਮੈਂ ਤਾਂ ਇਹ ਲੋਕਾਂ ਤੇ ਹੈਰਾਨ ਆ ਵੀ ਯਾਰ ਇਹ ਧਰਮ ਦੇ ਆੜ ਦੇ ਹੇਠ ਇਹ ਲੋਕਾਂ ਨੂੰ ਕਿਹੜੇ ਪਾਸੇ ਨੂੰ ਲਈ ਜਾਂਦੇ। ਤੁਸੀਂ ਆਸ਼ਾ ਰਾਮ ਦੇਖ ਲਓ ਪਹਿਲਾਂ, ਉਦੋਂ ਪਿੱਛੋਂ ਸਰਸੇ ਵਾਲਾ ਦੇਖ ਲਓ, ਫਿਰ ਇੱਕ ਹੋਰ ਹੁੰਦਾ ਸੀ ਰਾਮਦੇਵ ਸ਼ਾਇਦ ਉਹਦਾ ਨਾਮ ਹੁੰਦਾ ਸੀ ਹਰਿਆਣੇ ਤੋਂ, ਰਾਮਪਾਲ।
ਅੱਛਾ ਯਾ ਹਾਂ, ਅ, ਰਾਮਪਾਲ ਰਾਮਪਾਲ।
ਤੇ ਉਹ ਤੁਸੀਂ ਦੇਖੋ ਵੀ ਕੀ ਇਹਨਾਂ ਲੋਕਾਂ ਨੇ ਲੋਕਾਂ ਦੇ ਸਿਰਾਂ 'ਚ ਪਾਇਆ ਹੋਇਆ। ਤੇ ਜਿਸ ਤਰੀਕੇ ਨਾਲ ਬਲਾਤਕਾਰਾਂ ਦੇ ਕੇਸ ਇਹਨਾਂ ਦੇ ਉੱਤੇ ਹੋਏ ਤੇ ਸ਼ੋਸ਼ਣ ਇਹਨਾਂ ਨੇ ਬੱਚਿਆਂ ਦਾ ਕੀਤਾ, ਤੇ ਅੱਗੋਂ ਇਹ ਕੋਰਟ ਦੇ ਵਿੱਚ ਜੱਜ ਨੂੰ ਕਹਿ ਰਿਹਾ, ਕਹਿੰਦਾ ਜੀ ਮੈਨੂੰ ਥੋੜ੍ਹੀ ਜਿਹੀ ਮਾਫ ਕਰੋ, ਮੇਰੀ ਲੱਤ ਦੇ ਵਿੱਚ ਸਰੀਆ ਪਿਆ ਹੋਇਆ ਤੇ ਮੇਰੀ ਘਰ ਵਾਲੀ ਵੀ ਬਿਮਾਰ ਰਹਿੰਦੀ ਆ, ਇਕੱਲੀ ਆ, ਉਹਦਾ ਗੁਜ਼ਾਰਾ ਕਿਵੇਂ ਚੱਲੂ।
ਹੂੰ ਬੱਚਿਆਂ ਦਾ ਕੀਤਾ ਬਿਲਕੁਲ। ਹਾਂ
ਤੁਸੀਂ ਦੇਖੋ ਵੀ ਜਦੋਂ ਸਟੇਜਾਂ ਤੇ ਖੜ੍ਹ ਕੇ ਪਖੰਡ ਕਰਦੇ ਆ, ਐ ਛੂੰ ਕਰਦੇ ਆ, ਲੋਕ ਲਟ ਜਾਂਦੇ ਆ ਤੇ ਕੋਈ ਸਿਰ ਘੁਮਾਉਣ ਲੱਗ ਪੈਂਦਾ, ਕਿਸੇ ਦੀ
ਕਰਦੇ ਆ। ਹਾਂ ਹਾਂ
ਜਨਮਾਂ ਤੋਂ ਜੁੜੀ ਹੋਈ ਲੱਤ ਠੀਕ ਕਰ ਦਿੰਦੇ ਆ।
ਉਹ ਪ੍ਰੀ ਪਲਾਨਡ ਕੋਈ ਪ੍ਰੋਗਰਾਮ ਹੈਗੇ ਜਿਹੜੇ ਲੋਕਾਂ ਨੂੰ ਦੂਜੇ ਦੇਖਣ ਵਾਲਿਆਂ ਨੂੰ ਭੁਲੇਖੇ 'ਚ ਪਾਉਂਦੇ।
ਹਾਂ, ਤੇ ਹੁਣ ਫਿਰ ਆਪਦੀ ਲੱਤ ਸਰੀਆ ਪਿਆ ਕਿਉਂ ਯਾਦ ਆ ਗਿਆ, ਉਹਨੂੰ ਵੀ ਜਾਦੂ ਮੰਤਰ ਮਾਰ ਕੇ ਠੀਕ ਕਰ ਲੈ।
ਸੋ ਵਿਚਾਰਨ ਵਾਲੀ ਗੱਲ ਹੈ।
ਹਾਂ, ਸੋ ਮੈਂ ਤਾਂ ਕਰਕੇ ਇਹਦੇ ਨਾਲ ਜੋੜੀ ਆ ਵੀ ਇਹ ਨਾ ਜਿਹੜੇ ਧਾਰਮਿਕ ਤੌਰ ਤੇ ਜਿਵੇਂ ਕਹਿੰਦੇ ਵੀ ਕੁਛ ਜਥੇਬੰਦੀਆਂ ਹੁੰਦੀਆਂ, ਹੋ ਸਕਦਾ ਇਹ ਵੀ ਇਸੇ ਸ਼ਹਿਰ ਨੂੰ ਜਾਣਬੁੱਝ ਕੇ ਇਹ ਨਿਸ਼ਾਨਾ ਬਣਾ ਰਹੀਆਂ ਹੋਣ ਵੀ ਇੱਥੇ ਇਦਾਂ ਦਾ ਕੁਝ ਚਲਾਉਂਦੇ ਆ ਤੇ ਜਿਹੜਾ ਸਿੱਖੀ ਦਾ ਇੱਥੇ ਜਲਵਾ ਚੱਲ ਰਿਹਾ ਹੈਗਾ, ਦੇਖਦੇ ਆ ਵੀ ਉਹਦੇ ਤੇ ਕਿੰਨਾ ਕੁ ਅਸਰ ਪੈਂਦਾ।
ਯਾ ਬਿਲਕੁਲ, ਕਿੰਨਾ ਕੁ
ਪਰ ਇਹ ਬਹੁਤ ਵਧੀਆ ਹੋਇਆ ਜਿਹੜਾ ਇਹ ਕੈਂਸਲ ਹੋਇਆ।
ਕੈਂਸਲ ਕੀਤਾ ਗਿਆ, ਬਿਲਕੁਲ।
ਹਾਂ
ਤੇ ਬਾਕੀ ਨੀਟਾ ਬਾਈ ਜੀ, ਫਿਰ ਆਪਾਂ ਆਉਂਦੇ ਆ ਅਮਰੀਕਾ ਦੇ ਨਿਊਜ਼ ਵੱਲ, ਖਬਰਾਂ ਵੱਲ। ਇੱਥੇ ਪਿਛਲੇ ਦਿਨਾਂ ਦੇ ਵਿੱਚ ਵੈਦਰ ਦੀ ਬਹੁਤ ਖਰਾਬੀ ਹੋਈ, ਤੂਫਾਨ ਆਏ, ਹੋਰ ਕਈ ਚੀਜ਼ਾਂ ਵਾਪਰੀਆਂ ਤੇ ਕਈ ਮੌਤਾਂ, ਪੰਦਰਾਂ ਸੋਲਾਂ ਮੌਤਾਂ ਵੀ ਹੋਈਆਂ, ਤੇ ਉਹਦੇ ਬਾਰੇ ਵੀ ਥੋੜਾ ਚਾਨਣਾ ਪਾਓ ਵੀ ਆਪਾਂ ਨਿਊਜ਼ ਸਾਂਝੀ ਕਰੀਏ ਕਿੱਥੇ ਕਿੱਥੇ ਕਿਸ ਤਰ੍ਹਾਂ ਹੋਇਆ।
ਅੱਗੇ ਵੀਰੇ, ਇਹ ਨਾ ਅਸਲ ਵਿੱਚ ਜਿਵੇਂ ਜਿਵੇਂ ਦੁਨੀਆਂ ਦੇ ਉੱਤੇ ਪੂਰਾ ਮੌਸਮ ਚੇਂਜ ਹੁੰਦਾ ਜਾ ਰਿਹਾ, ਕਿਉਂ ਗੁਰ ਗਲੋਬਲ ਵਾਰਮਿੰਗ ਲਾ ਲਓ ਤੁਸੀਂ, ਦੇਖੋ ਉਹ ਜਿਹੜਾ ਅੰਟਾਰਕਟਿਕਾ ਜਗ੍ਹਾ, ਉੱਥੇ ਬਰਫ਼ ਆ ਜਿਹੜੀ ਉਹ ਲਗਾਤਾਰ ਪਿਘਲ ਰਹੀ ਆ, ਜਿਹਦਾ ਕਰਕੇ ਪੂਰੀ ਦੁਨੀਆ ਦੇ ਵਿੱਚ ਹੀ ਮੌਸਮ, ਤੁਸੀਂ ਦੇਖੋ ਪਰਸੋਂ ਕਿੰਨੀ ਠੰਡ ਸੀ ਤੇ ਅੱਜ ਏਸੀ ਲਾਉਣ ਵਾਲਾ ਕੰਮ ਹੋਇਆ ਪਿਆ।
ਬਿਲਕੁਲ, ਗਲੋਬਲ ਵਾਰਮਿੰਗ। ਹਾਂਜੀ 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 ਬਿਲਕੁਲ ਜੀ। ਹਾਂ, ਅੱਜ ਕਿੰਨੀ ਕਿੰਨੀ ਗਰਮੀ ਹੈ। ਹਾਂਜੀ
ਸੋ ਇਸੇ ਤਰੀਕੇ ਨਾਲ ਮੈਂ ਈਸਟ ਤੋਂ ਆਇਆ, ਰਾਈਟ, ਉਸ ਪਾਸੇ ਮਜ਼ੂਰੀ ਦੇ ਵਿੱਚ, ਕੈਂਸਸ ਦੇ ਵਿੱਚ ਤੇ ਅਰਕਨਸਾਸ ਦੇ ਵਿੱਚ ਇੰਨਾ ਮੀਂਹ ਪੈ ਰਿਹਾ ਲਗਾਤਾਰ, ਤੇ ਨਾਲ ਦੀ ਨਾਲ ਨਿਊ ਮੈਕਸੀਕੋ ਤੇ ਐਰੀਜ਼ੋਨਾ ਸਨੋ ਬੜੀ ਪਈ, ਤੇ ਜਿਹਦਾ ਕਰਕੇ ਆਈ ਫੋਰਟੀ ਬੰਦ ਰਿਹਾ।
ਹਾਂਜੀ ਹਾਂਜੀ ਹਾਂਜੀ। ਓ ਅੱਛਾ ਜੀ। ਹਾਂਜੀ,
ਤੇ ਇਸੇ ਤਰੀਕੇ ਦੇ ਨਾਲ ਜਦੋਂ ਫਿਰ ਹਾਈ ਪ੍ਰੈਸ਼ਰ ਬਣਦਾ ਹੈਗਾ ਸਿਸਟਮ ਦੇ ਵਿੱਚ, ਉਦੋਂ ਟਰਨੇਡੋ ਆਉਂਦੇ ਆ, ਤੇ ਟਰਨੇਡੋ ਟੈਨਸੀ ਦੇ ਵਿੱਚ, ਮੈਂਫਿਸ ਏਰੀਏ 'ਚ ਤੇ ਆਪਣਾ ਇਸੇ ਤਰੀਕੇ ਅਰਕਨਸਾਸ, ਲਿਟਲ ਰਾਕ, ਇਹਨਾਂ ਸਟੇਟਾਂ ਦੇ ਵਿੱਚ ਬਹੁਤ ਭਿਆਨਕ ਟਰਨੇਡੋ ਆਏ, ਜਿਹਦਾ ਕਰਕੇ ਜਿਵੇਂ ਸਬ ਡਿਵੀਜ਼ਨ ਦੀ ਸਬ ਡਿਵੀਜ਼ਨ ਹੀ ਘਰਾਂ ਦੀ ਖਤਮ ਹੋ ਗਈ।
ਹਾਂ ਬਿਲਕੁਲ ਬਿਲਕੁਲ ਆਉਂਦੇ ਆ। ਯਾ ਹੂੰ ਯਾ ਅੱਛਾ ਜੀ। ਹਾਂਜੀ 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 ਖਤਮ ਹੋ ਗਈ।
ਤੇ ਇਸੇ ਤਰੀਕੇ ਦੇ ਨਾਲ ਭਾਰੀ ਮੀਂਹ ਪੈਣ ਕਾਰਨ ਜਿੰਨੇ ਵੀ ਉੱਥੋਂ ਦੇ ਨਦੀਆਂ ਸੀਗੀਆਂ, ਸੂਏ ਸੀ, ਕੱਸੀਆਂ ਸੀ, ਨਹਿਰਾਂ ਸੀ, ਸਾਰੀਆਂ ਓਵਰਫਲੋਡ ਹੋ ਗਈਆਂ, ਤੇ ਜਿਹਦਾ ਕਰਕੇ ਕਾਫੀ ਫਲੱਡਿੰਗ ਉਸ ਏਰੀਏ ਦੇ ਵਿੱਚ ਹੋ ਰਹੀ ਹੈ, ਤੇ ਸੋਲਾਂ ਤੋਂ ਵੱਧ ਲੋਕਾਂ ਦੀ ਇਹਨਾਂ ਸਟੇਟਾਂ ਦੇ ਵਿੱਚ ਮੌਤ ਹੋ ਗਈ, ਤੇ ਜਿਹੜਾ ਕਿ ਇੱਕ ਵੱਡਾ ਅੰਕੜਾ।
ਯਾ ਹੂੰ ਬਿਲਕੁਲ ਬਿਲਕੁਲ ਮੌਤ ਹੋ ਗਈ।
ਤੇ ਮੈਂ ਤਾਂ ਹੁਣ ਵੀ ਕਹਿੰਦਾ ਵੀ ਜਿਹੜੇ ਟਰੱਕ ਡਰਾਈਵਰ ਵਗੈਰਾ ਉਧਰ ਨੂੰ ਜਾਂਦੇ ਆ, ਉਹਨਾਂ ਨੂੰ ਚਾਹੀਦਾ ਵੀ ਥੋੜਾ ਜਿਹਾ ਮੌਸਮ ਵੇਖ ਕੇ ਆਪਦਾ ਧਿਆਨ ਨਾਲ ਨਿਊਜ਼ ਵਗੈਰਾ ਸੁਣ ਕੇ ਜਾਣ, ਕਿਉਂਕਿ ਕਾਫੀ ਹੜ੍ਹਾਂ ਦੀ ਸਥਿਤੀ ਬੈਡ ਹੋਈ ਹੋਈ ਹੈ।
ਯਾ ਵਿਚਾਰ ਕੇ ਜਾਣਾ। ਨੀਟਾ ਭਾਈ ਜੀ, ਜਿਸ ਤਰ੍ਹਾਂ ਆਪਾਂ ਟੋਰਨੇਡੋ ਦੀ ਗੱਲ ਕਰਦੇ ਹਾਂ, ਜਿਹੜੀ ਕੋਈ ਚੀਜ਼ ਵਾਪਰਦੀ ਆ ਧਰਤੀ ਦੇ ਉੱਤੇ ਵੈਦਰ ਮੁਤਾਬਕ, ਉਹ ਬਿਨਾਂ ਰੀਜਨ ਤਾਂ ਕੁਛ ਨਹੀਂ ਵਾਪਰਦੀ।
ਹੂੰ ਨਾ
ਵੈਸੇ ਤਾਂ ਬਿਨਾਂ ਰੀਜਨ ਕਿ ਧਰਤੀ ਤੇ ਕਿ ਦੁਨੀਆ ਦੇ ਵਿੱਚ ਕੁਛ ਨਹੀਂ ਹੁੰਦਾ, there something behind it.
ਹੂੰ ਬਿਲਕੁਲ,
ਇਹ ਜਿੱਥੇ ਆਪਾਂ ਟੋਰਨਾਡੋ ਦੀ ਗੱਲ ਕਰਦੇ ਹਾਂ, ਉਸੇ ਤਰ੍ਹਾਂ ਜਿਵੇਂ ਥਾਈਲੈਂਡ ਦੇ ਵਿੱਚ ਭੂਚਾਲ ਆਇਆ ਵਾ, ਅਰਥਕੁਏਕ ਆਇਆ ਵਾ, ਜਿਹੜਾ ਬਹੁਤ ਭਿਆਨਕ ਸੀਗਾ, ਜਿਹੜਾ ਬਹੁਤ ਵੱਡੀ ਰੈਕਟਰ ਸਕੇਲ ਤੇ ਸੀਗਾ ਉਹ।
ਹਾਂ, ਬਹੁਤ ਵੱਡਾ, ਯੈਸ ਯੈਸ।
ਤੇ ਉਹ ਜੇ ਆਪਾਂ ਵਿਚਾਰ ਕਰੀਏ ਵੀ ਜਿਹੜੇ ਅਰਥਕੁਏਕ ਆਉਂਦੇ ਆ ਉਹਨਾਂ ਦਾ ਕਾਰਨ ਕੀ ਆ, ਜਿਹੜੀ ਧਰਤੀ ਦੇ ਵਿੱਚੋਂ ਕਿੰਨਾ ਖਣਿਜ ਪਦਾਰਥ ਨਿਕਲ ਰਿਹਾ, ਕਿੰਨੀਆਂ ਗੱਡੀਆਂ ਚੱਲ ਰਹੀਆਂ ਨੇ, ਪੈਟਰੋਲ ਨਿਕਲ ਰਿਹਾ, ਪਾਣੀ ਨਿਕਲ ਰਿਹਾ, ਉਹ ਥਾਵਾਂ ਦੇ ਉੱਤੇ ਪਰਤਾ ਕੁਛ ਨਹੀਂ ਹੋ ਰਿਹਾ ਗਾ।
ਹੂੰ
ਠੀਕ ਆ ਨਾ?
ਜੱਗੇ ਬਾਈ, ਮੈਂ ਨਾ ਅਮ, ਇੱਕ ਦਿਨ ਉਦੋਂ ਮੈਂ ਯਕੀਨ ਤਾਂ ਨਹੀਂ ਆਪਾਂ ਚੀਜ਼ਾਂ 'ਚ ਕਰਦੇ, ਪਰ ਮੈਂ ਨਾ ਇੱਕ ਬੰਦਾ ਸੁਣਿਆ ਜਿਹੜਾ ਗ੍ਰਹਿਾਂ ਗੁਰੂਹਾਂ ਦੀਆਂ ਚਾਲਾਂ ਦੱਸਦਾ, ਜਿਹੜਾ ਕੋਈ, ਹਾਂ, ਤੇ ਉਹ ਨਾ ਜਿਹੜੀਆਂ ਚੀਜ਼ਾਂ ਹੋ ਰਹੀਆਂ, ਉਹਨੇ ਤਕਰੀਬਨ ਛੇ ਮਹੀਨੇ ਪਹਿਲਾਂ ਇਹਨਾਂ ਦੀ ਪ੍ਰੋਡਕਸ਼ਨ ਕਰਤੀ ਸੀ।
ਜੀ ਜੀ। ਜੋਤਸ਼ੀ। ਜੋਤਸ਼ੀ, ਹਾਂਜੀ ਹਾਂਜੀ ਭਵਿੱਖਬਾਣੀ ਕਰਤੀ।
ਹਾਂ, ਉਹ ਕਹਿੰਦਾ ਵੀ ਸਮੁੰਦਰ ਦੇ ਕਿਨਾਰੇ ਅੱਗਾਂ ਲੱਗਣਗੀਆਂ, ਭਿਆਨਕ ਅੱਗਾਂ ਲੱਗਣਗੀਆਂ, ਜਿਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਊ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ। ਆ ਦੇਖ ਲਓ ਮਾਲੀਬੂ ਬੀਚ ਤੇ ਕਿੱਥੇ ਬਿਲੀਅਨ ਬਿਲੀਅਨ ਡਾਲਰ ਦੇ ਅਮਰੀਕਾ ਦੇ ਘਰ ਸਾਫ਼ ਹੋ ਗਏ।
ਹੈ ਹਾਂ, ਕੋਈ ਸੋਚ ਸਕਦਾ ਸੀ?
ਹਾਂਜੀ, ਬਿਲਕੁਲ ਜੀ।
ਹਾਂ, ਕੋਈ ਸੋਚ ਸਕਦਾ ਸੀ? ਫਿਰ ਉਹ ਕਹਿੰਦਾ ਵੀ ਹੜ੍ਹ ਵੀ ਆਉਣਗੇ, ਭੁਚਾਲ ਵੀ ਆਉਣਗੇ, ਤੇ ਭਾਰੀ ਮੀਂਹ ਪੀਹਾਂ ਤਬਾਹੀ ਹੋਊਗੀ ਤੇ ਕੁਦਰਤੀ ਆਫਤਾਂ।
ਹੂੰ ਆਉਣਗੇ।
ਉਹ ਇਹ ਕੋਈ ਜਿਹੜਾ ਪੱਚੀ ਦਾ ਸਾਲ ਚੱਲ ਰਿਹਾ ਨਾ, ਇਹ ਹੈ ਇਵੇਂ ਹੀ ਆ ਕਿ ਕਹਿੰਦੇ ਵੀ ਜਿਹੜਾ ਨਾ ਦੇਖੋ ਧਰਤੀ ਦੇ ਥੱਲੇ ਪਲੇਟਾਂ ਹੁੰਦੀਆਂ, ਜਦੋਂ ਪਲੇਟਾਂ ਮੂਵ ਹੁੰਦੀਆਂ ਉਹ ਡਿਪੈਂਡ ਕਰਦਾ ਵੀ ਕਿੰਨੀਆਂ ਡੂੰਘੀਆਂ ਮੂਵ ਹੋ ਗਈਆਂ।
ਹਾਂ ਹਾਂ ਹਾਂਜੀ ਹਾਂਜੀ ਹਾਂ ਉਹ ਖਿਸਕਦੀਆਂ।
ਜੇ ਤਾਂ ਉਹ ਬਾਹਲੀਆਂ ਜ਼ਿਆਦਾ ਡੂੰਘੀਆਂ ਨਹੀਂ, ਉੱਤੇ ਉੱਤੇ ਹੋਈਆਂ, ਉਹਦਾ ਨੁਕਸਾਨ ਜ਼ਿਆਦਾ ਹੁੰਦਾ।
ਹਾਂ ਹਾਂ ਉਹਦਾ ਜ਼ਿਆਦਾ ਹੁੰਦਾ ਹੈ।
ਕਹਿੰਦੇ ਜਿੰਨੀਆਂ ਡੂੰਘਾਈ ਦੇ ਵਿੱਚ ਆਉਂਦਾ ਜਾਂ ਦੂਰ ਆਉਂਦਾ ਆਪਣੇ ਕਿਸੇ ਸ਼ਹਿਰੀ ਏਰੀਏ ਤੋਂ, ਓਨਾ ਨੁਕਸਾਨ ਘੱਟ ਹੁੰਦਾ।
ਹੂੰ, ਬਿਲਕੁਲ। ਹਾਂਜੀ,
ਹੁਣ ਤੁਸੀਂ ਦੇਖੋ ਵੀ ਤੁਹਾਡੇ ਕਹਿਣ ਨੂੰ ਕਿੰਨਾ ਦਾ ਸਮਾਨ ਥੱਲੇ ਤੇਲ ਨਿਕਲੀ ਜਾ ਰਿਹਾ, ਪਾਣੀ ਨਿਕਲੀ ਜਾ ਰਿਹਾ, ਖਣਿਜ ਨਿਕਲੀ ਜਾ ਰਹੇ ਆ।
ਬਿਲਕੁਲ ਨਿਕਲੀ ਜਾ ਰਿਹਾ ਜਾ ਜਾ ਨਿਕਲੀ ਜਾ ਰਿਹਾ ਜਾ।
ਉਹ ਅਕਸਰ ਧਰਤੀ ਤਾਂ ਖਾਲੀ ਹੁੰਦੀ ਆ ਨਾ ਉਨੀ, ਜਦੋਂ ਉਹ ਫਿਰ ਭਰਦੀ ਆ ਪਾਸੇ ਅਸਲ ਡਿੱਗ ਕੇ ਢਿੱਗਾ, ਤੇ ਮੈਨੂੰ ਲੱਗਦਾ ਵੀ ਉਦੋਂ ਸਾਰਾ ਸਿਸਟਮ ਆ ਜਿਹੜਾ ਹੁੰਦਾ ਫਿਰ ਉਹ ਚੇਂਜ।
ਬਿਲਕੁਲ ਬਿਲਕੁਲ ਬਿਲਕੁਲ। ਹਾਂ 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 ਯਾ ਉਹਨਾਂ ਪਲੇਟਾਂ ਦੇ ਖਿਸਕਣ ਦਾ ਕਾਰਨ ਵੀ ਥੱਲੇ ਖਲਾਅ ਦਾ ਪੈਦਾ ਹੋਣਾ ਹੈ ਨਾ ਜੀ, ਉਸ ਕਰਕੇ ਹੁੰਦੀਆਂ ਨੇ।
ਹਾਂ, ਤੇ ਜੇ ਕਿਤੇ ਇਹੀ ਭੁਚਾਲ ਜੱਗੇ ਬਾਈ ਕਹਿੰਦੇ ਸਮੁੰਦਰ 'ਚ ਆ ਜਾਵੇ ਤੇ ਸੁਨਾਮੀ ਨਾਲ ਤਾਂ ਫਿਰ ਜੋ ਹਾਲ ਹੁੰਦਾ ਆਪਾਂ ਨੂੰ ਪਤਾ ਹੀ ਹੈ।
ਹਾਂ, ਫਿਰ ਸੁਨਾਮੀ ਸੁਨਾਮੀ ਦਾ ਕਾਰਨ ਹੀ ਬਣਦੇ। ਬਿਲਕੁਲ ਬਿਲਕੁਲ। ਪਿੱਛੇ ਸੁਨਾਮੀ ਦੇ ਜਿੰਨੇ ਕਹਿਰ ਢਾਇਆ, ਕਿੰਨਾ ਚੀਜ਼ਾਂ ਹੋਈਆਂ, ਉਹ ਬੜੀਆਂ ਦਰਦਨਾਕ ਹੋਈਆਂ।
ਜਾਪਾਨ ਦੇ ਵਿੱਚ ਦੇਖੋ ਕਿੱਡਾ ਵੱਡਾ ਸੁਨਾਮੀ ਆਇਆ ਸੀ।
ਬਿਲਕੁਲ ਜੀ ਬਿਲਕੁਲ।
ਇਸੇ ਤਰ੍ਹਾਂ ਇੰਡੋਨੇਸ਼ੀਆ ਦੇ ਵਿੱਚ ਲਾ ਲਓ, ਇੰਡੀਆ ਦੇ ਵੀ ਕਾਫੀ ਏਰੀਆ ਦੇ ਵਿੱਚ ਉਹਨੇ ਮਾਰ ਕੀਤੀ ਸੀ।
ਇੰਡੋਨੇਸ਼ੀਆ ਦੇ ਵਿੱਚ ਜਾਂ ਕੀਤੀ ਹੈ, ਬਿਲਕੁਲ ਕੀਤੀ ਹੈ ਜੀ।
ਸੋ ਕਾਫੀ ਟਫ ਟਾਈਮ ਚੱਲ ਰਿਹਾ ਹੈਗਾ ਬਈ।
ਜਾਂ ਹਾਂਜੀ ਹਾਂਜੀ।
ਹੂੰ
ਇਸੇ ਤਰ੍ਹਾਂ ਨੀਟਾ ਬਾਈ ਜੀ, ਆਪਣੇ civil rights deputy attorney appoint ਕੀਤੇ ਆ ਅ, ਅ, ਸ਼੍ਰੀਮਤੀ ਹਰਮੀਤ ਕੌਰ ਢਿੱਲੋਂ, ਆਪਣੇ ਪ੍ਰ- ਅ, ਟਰੰਪ, ਸਤਿਕਾਰ ਟਰੰਪ ਜੀ ਨੇ, ਤੇ ਇਹਨਾਂ ਨੇ ਜੋ ਉਹ ਜੋ- ਉਹ- ਉਹਨਾਂ ਬਾਰੇ ਤੁਸੀਂ ਥੋੜਾ ਚਾਨਣਾ ਪਾਓ ਵੀ ਏਡੀ ਵੱਡੀ ਜੌਬ ਦੇ ਉੱਤੇ, ਤੇ ਬੜੇ ਮਾਣ ਵਾਲੀ ਗੱਲ ਆ ਕਿ ਸਾਡੀ ਭੈਣ ਉਹ ਇਸ ਕਾਬਲ ਸਮਝੀ ਕਿ ਉਹਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਰਮੀਤ ਕੌਰ ਢਿੱਲੋਂ। ਇਹ ਹਰਮੀਤ ਕੌਰ ਢਿੱਲੋਂ ਬੇਸਿਕਲੀ ਚੰਡੀਗੜ੍ਹ ਦੀ ਆਪਣਾ ਜੰਮੀ ਪਲੀ ਹੈ, ਤੇ ਥੋੜੀ ਜੀ ਜਦੋਂ ਸੁਰਤ ਸੰਭਾਲੀ ਤਾਂ ਅਮਰੀਕਾ ਆ ਗਈ, ਤੇ ਇੱਥੇ ਆ ਕੇ ਫਿਰ ਇਹਨੇ ਪ੍ਰੈਕਟਿਸ ਕੀਤੀ ਵੱਡੀ ਪੱਧਰ ਤੇ ਐਜ਼ ਏ ਅਟਾਰਨੀ।
ਉਹ ਅੱਛਾ ਜੀ, ਹਾਂਜੀ ਜੀ ਜੀ ਹਾਂਜੀ ਹਾਂ ਓ
ਤੇ ਜਦੋਂ ਟਰੰਪ ਦੇ ਉੱਤੇ ਕੇਸ ਪਏ ਹੋਏ ਸੀ, ਟਰੰਪ ਦੀ ਵੀ ਅਟਾਰਨੀ ਰਹੀ ਹੈ ਇਹ।
ਹਾਂਜੀ ਹਾਂ ਓਕੇ
ਫਿਰ ਜਦੋਂ ਜਿਹੜੀ ਨਾ ਆਪਣੇ ਸਭ ਤੋਂ ਪਹਿਲਾਂ ਹੈ ਕੈਲੀਫੋਰਨੀਆ ਤੋਂ ਨੇ ਇਹ, ਤੇ ਇੱਥੇ ਇਹ ਰਿਪਬਲਿਕਨ ਪਾਰਟੀ ਦੇ ਡਿਪਟੀ ਪ੍ਰਧਾਨ ਰਹੇ ਆ ਕੈਲੀਫੋਰਨੀਆ ਦੇ।
ਓਕੇ ਜੀ, ਠੀਕ ਆ। ਬੜੇ ਮਾਣ ਵਾਲੀ ਗੱਲ।
ਹਾਂ, ਉਦੋਂ ਪਿੱਛੋਂ ਫਿਰ ਇਹ ਜਿਹੜੇ ਟਰੰਪ ਦੀ ਕੈਂਪੇਨ ਸੀ ਉਹਦੇ ਵਿੱਚ ਸਰਗਰਮ ਹੋਏ, ਤੇ ਫਿਰ ਇਹਨਾਂ ਨੇ ਅਰਦਾਸ ਵੀ ਕੀਤੀ ਦੋ ਵਾਰੀ, ਇੱਕ ਵਾਰੀ ਪਿਛਲੀ ਕੈਂਪੇਨ ਦੇ ਵਿੱਚ, ਐਤਕੀ ਜਦੋਂ ਇਹਨਾਂ ਦੀ ਵੱਡੀ ਕਨਵੈਨਸ਼ਨ ਹੋਈ ਹੈ ਨਾ, ਹਾਂ, ਉੱਥੇ ਇਹਨਾਂ ਨੇ ਅਰਦਾਸ ਕੀਤੀ ਸੀ।
ਹਾਂ ਹਮ, ਜੀ। ਅੱਛਾ, ਬਿਲਕੁਲ, ਉਹ ਸੁਣਿਆ ਸੀ। ਹਾਂ ਹਾਂਜੀ ਹਾਂਜੀ
ਤੇ ਫਿਰ ਟਰੰਪ ਨੇ ਹੁਣ ਇਹਨਾਂ ਨੂੰ as a civil rights deputy attorney appoint ਕੀਤਾ।
ਯਾ
ਤੁਹਾਨੂੰ ਪਤਾ ਵੀ ਇਹ ਅਪਾਇੰਟਮੈਂਟ ਬਹੁਤ ਔਖੀਆਂ ਹੁੰਦੀਆਂ, ਕਿਉਂਕਿ ਸੈਨੇਟ ਦੇ ਸਾਹਮਣੇ ਹੀਅਰਿੰਗ ਹੁੰਦੀ ਆ, ਜਿਹਦੇ ਵਿੱਚ ਸੈਨੇਟਰ ਤੁਹਾਤੋਂ ਇੰਨੇ ਔਖੇ ਔਖੇ ਕੁਐਸਚਨ ਪੁੱਛਦੇ ਆ ਨਾ, ਤੁਹਾਡੀ ਬੱਸ ਕਰਾ ਆਉਂਦੇ ਆ ਉਹ।
ਜੀ ਬਿਲਕੁਲ। ਹਾਂ ਪੁੱਛਦੇ ਆ। ਬਿਲਕੁਲ ਬਿਲਕੁਲ।
ਤੇ ਇਹਨਾਂ ਨੂੰ ਵੀ ਪੁੱਛਿਆ ਗਿਆ ਸੀਗਾ ਵੀ ਤੂੰ ਇੱਕ ਘੱਟ ਗਿਣਤੀ ਦੇ ਨਾਲ ਰਿਲੇਟਡ ਹੈਗੀ ਆ ਤੇ ਜਦੋਂ ਤ- ਅ, ਤੈਨੂੰ ਮੌਕਾ ਮਿਲਦਾ ਇਸ ਜੌਬ ਦੇ ਉੱਤੇ ਰਹਿਣ ਦਾ ਤੇ ਤੂੰ ਇਹਨੂੰ ਕਿਵੇਂ ਇਮਾਨਦਾਰੀ ਦੇ ਨਾਲ ਨਿਭਾਏਗੀ, ਜਾਂ ਤੇਰੇ ਨਾਲ ਕੋਈ ਇਨਸੀਡੈਂਟ ਹੋਇਆ ਹੋਵੇ।
ਹਾਂਜੀ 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 ਹਾਂ
ਇਹਨਾਂ ਨੇ ਦੱਸਿਆ ਵੀ ਜਦੋਂ ਨੌਂ ਗਿਆਰਾਂ ਹੋਇਆ ਸੀ ਨਾ, ਉਸ ਟਾਈਮ ਮੇਰੇ ਪਤੀ ਦੇ ਬੱਸ ਦੇ ਵਿੱਚ ਖੜੇ ਦੇ ਇੱਕ ਰੇਸਿਸਟ ਗੋਰੇ ਵੱਲੋਂ ਗੋਲੀ ਮਾਰ ਦਿੱਤੀ ਗਈ ਸੀ।
ਹੂੰ ਅੱਛਾ ਜੀ।
ਤੇ ਪਰ ਉਹ ਹਸਪੀਟਲ ਲਿਜਾਇਆ ਗਿਆ, ਲੱਕਲੀ ਉਹ ਸਰਵਾਈਵ ਹੋਏ।
ਹਾਂ,
ਤੇ ਪਰ ਉਹ ਕਹਿੰਦੀ ਵੀ ਉਹਨੂੰ ਉਨੀ ਸਜ਼ਾ ਨਹੀਂ ਮਿਲੀ ਬੰਦੇ ਨੂੰ ਜਿਹਨੇ ਗੋਲੀ ਮਾਰੀ ਸੀ।
ਜਿੰਨੀ ਬਣਦੀ ਸੀ।
ਹਾਂ, ਜੇ ਮੈਂ ਕਹਿੰਦੇ ਵੀ ਅਟਰਨੀ ਆ ਗਈ, ਚਾਹੇ ਉਹ ਅਮਰੀਕਨ ਲੋਕ ਹੋਣ, ਚਾਹੇ ਉਹ ਘੱਟ ਗਿਣਤੀ ਦੇ ਲੋਕ ਹੋਣ, ਮੈਂ ਮੇਕ ਸ਼ੋਰ ਕਰੂੰਗੀ ਵੀ ਉਹਨਾਂ ਨੂੰ ਮਿਸਾਲੀ ਸਜ਼ਾ ਮਿਲੇ, ਜਿਹੜਾ ਵੀ ਕੋਈ ਕਿਸੇ ਦੇ ਉੱਤੇ ਅ, ਢਾਉਂਦਾ ਹੈਗਾ।
ਹਾਂ ਹਾਂ ਹਾਂਜੀ ਬਿਲਕੁਲ ਜੀ, the way it should be.
ਹਾਂ, ਤਾਂ ਬਹੁਤ ਵਧੀਆ ਗੱਲ ਹੋਈ ਜੱਗੇ ਬਾਈ, ਪੰਜਾਬੀ ਕਮਿਊਨਿਟੀ ਵਾਸਤੇ, ਸਿੱਖ ਭਾਈਚਾਰੇ ਵਾਸਤੇ ਬੜੀ ਮਾਣ ਵਾਲੀ ਗੱਲ ਆ।
ਬਿਲਕੁਲ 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 ਬਿਲਕੁਲ।
ਤੇ ਕਾਫੀ ਸਾਰੀਆਂ ਸੰਸਥਾਵਾਂ ਨੇ ਇਹਨੂੰ ਨਾ ਬਣਨ ਦੇਣ ਵਾਸਤੇ ਚਿੱਠੀਆਂ ਵੀ ਲਿਖੀਆਂ, ਬਹੁਤ ਕੁਝ ਹੋਇਆ ਸੀ।
ਬਹੁਤ ਬਿਲਕੁਲ। ਅੱਛਾ ਅੱਛਾ।
ਪਰ you know America ਦੇ ਵਿੱਚ ਤਾਂ ਹਰ ਚੀਜ਼ ਮੈਰਿਟ ਦੇ ਆਧਾਰ ਤੇ ਜਾਂਦੀ ਆ, ਜੇ ਕਿਸੇ ਵਿੱਚ ਦਮ ਹੋਊ ਤਾਂ ਬਣ ਜੂ ਉਹ।
ਬਿਲਕੁਲ ਜੀ ਬਿਲਕੁਲ। ਇੱਥੇ ਇਹ ਚੀਜ਼ ਨੂੰ ਵੇਖ ਕੇ ਆਪਾਂ ਕਹਿ ਸਕਦੇ ਹਾਂ ਵੀ ਇਸ ਮੁਲਕ ਦਾ ਜਿਹੜਾ ਸੰਵਿਧਾਨ ਆ ਤੇ ਉੱਥੇ ਨਿਆਂ ਹੈਗਾ, ਉੱਥੇ ਨਿਆਂ, ਜੋ ਕਿਸੇ ਚੀਜ਼ ਦੇ ਕਾਬਲ ਆ ਉਹਨੂੰ ਉਹ ਜਗ੍ਹਾ ਮਿਲਦੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂ
ਤੇ ਬਾਕੀ ਨੀਟੇ ਬਾਈ, ਜਿਸ ਤਰ੍ਹਾਂ ਅੱਜ ਕੱਲ੍ਹ ਆਪਣੇ ਟਰੱਕਿੰਗ ਇੰਡਸਟਰੀ ਹੈਗੀ ਆ ਤੇ ਜਿਹੜਾ ਟੈਰਿਫ ਬਾਰੇ ਕਾਫੀ ਚਰਚਾ ਹੋ ਰਹੀ ਆ, ਸਾਰੀ ਦੁਨੀਆ ਦੇ ਵਿੱਚ ਹੀ ਹੋ ਰਹੀ ਆ, ਕਈ ਦੇਸ਼ ਕਹਿ ਰਹੇ ਆ ਸਾਡੇ ਮਹਿੰਗਾਈ ਹੋ ਜੂ, ਇਸ ਤਰ੍ਹਾਂ ਹੋ ਜੂ, ਕਾਫੀ ਚੀਜ਼ਾਂ ਸੁਣ ਰਹੇ ਆ।
ਹਾਂ ਹੂੰ।
ਉਹਦੇ ਬਾਰੇ ਜਿਵੇਂ ਟਰੱਕਿੰਗ ਬਿਜ਼ਨਸ ਦੇ ਉੱਤੇ ਇਸ ਚੀਜ਼ ਦਾ ਕੀ ਹੈ ਤੇ ਕਿੰਨਾ ਕੁ ਅਸਰ ਪਿਆ?
ਜੱਗੇ ਬਾਈ, ਆਪਾਂ ਨੂੰ ਕਿਸੇ ਨੂੰ ਅੱਜ ਤੋਂ ਪਹਿਲਾਂ ਇਹ ਪਤਾ ਹੀ ਨਹੀਂ ਸੀ ਵੀ ਇਹ ਟੈਰਿਫ ਹੁੰਦੇ ਕੀ ਆ, ਵੀ ਸਾਡੇ ਉੱਤੇ ਹੋਰ ਦੇਸ਼ ਕਿੰਨੇ ਕੁ ਟੈਕਸ ਲਾਉਂਦੇ ਆ, ਜਿਹੜੇ ਇੱਥੋਂ ਸਮਾਨ, ਜਿਵੇਂ ਬਾਹਰੋਂ ਆਪਾਂ ਸਮਾਨ ਲਿਆਉਂਦੇ ਆ ਜਾਂ ਇੱਥੋਂ ਸਮਾਨ ਜਾਂਦਾ, ਵੀ ਉਹ ਕਿਵੇਂ।
ਬਿਲਕੁਲ ਬਿਲਕੁਲ। ਟੈਕਸ ਲਾਉਂਦੇ ਆ। ਇਹ ਸਾਰਾ ਇੰਪੋਰਟ ਐਕਸਪੋਰਟ ਦਾ ਮਸਲਾ ਵਾ।
ਹਾਂ, ਤੇ ਇਹ ਜਿਹੜੇ ਟੈਰਿਫ ਟਰੰਪ ਨੇ ਸਾਹਮਣੇ ਲਿਆਂਦੇ ਆ, ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਵੀ ਕੋਈ ਦੇਸ਼ ਦੋ ਦੋ ਸੌ ਪਰਸੈਂਟ ਟੈਕਸ ਠੋਕੀ ਜਾਂਦੇ ਆ, ਤੇ ਉਹ ਟਰੰਪ ਕਹਿੰਦਾ ਵੀ ਮੈਂ ਤਾਂ ਰੈਸਿਪੀਕਲ ਟੈਕਸ ਲਾਉਣੇ ਆ, ਜਿੰਨਾ ਟੈਕਸ ਸਾਡੇ ਤੇ ਕੋਈ ਮੁਲਕ ਲਾ ਰਿਹਾ ਮੈਂ ਤਾਂ ਉਸ ਹਿਸਾਬ ਨਾਲ ਲਾਉਂਗਾ।
ਜੀ। ਅੱਛਾ ਜੀ। ਹਾਂ ਹਾਂ
ਜਿਵੇਂ ਹੁਣ ਆਪਣਾ ਕੈਨੇਡਾ, ਜਦੋਂ ਆਪਾਂ ਉਹਨਾਂ ਨੂੰ ਇੱਥੋਂ ਡੇਅਰੀ ਦਾ ਸਮਾਨ ਭੇਜਦੇ ਆ, ਚਾਹੇ ਦੁੱਧ ਆ, ਚਾਹੇ ਮੱਖਣ ਆ, ਚਾਹੇ ਬਟਰ ਮਿਲਕ ਆ, ਐਨੀਥਿੰਗ ਰਿਲੇਟਡ ਟੂ ਡੇਅਰੀ, ਉਹ ਕੀ ਕਰਦੇ ਆ, ਜਿਵੇਂ ਪਹਿਲੀਆਂ ਪੰਜ ਪੈਲਟਾਂ ਉਹਨਾਂ ਨੇ ਕਹਿਣਾ ਵੀ ਅਸੀਂ ਇਹਦੇ ਤੇ ਤੁਹਾਨੂੰ ਪੰਜ ਪਰਸੈਂਟ ਹੀ ਟੈਕਸ ਲਾਵਾਂਗੇ।
ਹਾਂਜੀ ਹਾਂਜੀ ਉਹ ਕੋਈ ਹਾਂਜੀ ਹਾਂਜੀ ਹੂੰ ਹਾਂ
ਉਦੋਂ ਪਿੱਛੋਂ ਜੇ ਹੋਰ ਜ਼ਿਆਦਾ ਆਪਾਂ ਭੇਜਣਾ ਉਹਨਾਂ ਨੂੰ, ਉਹ ਕਹਿਣ ਕਹਿੰਦੇ ਦੋ ਸੌ ਪਰਸੈਂਟ ਲਾਵਾਂਗੇ ਤੁਹਾਡੇ ਤੇ।
ਹਾਂ ਓ
ਫਿਰ ਇਹ ਟਰੰਪ ਨੇ ਕਿਹਾ ਵੀ ਤੁਸੀਂ ਤਾਂ ਦੋ ਦੋ ਪਰਸੈਂਟ ਲਾਈ ਜਾਂਦੇ ਹੋ, ਹਾਂ, ਤੇ ਅਸੀਂ ਵੀ ਫਿਰ ਤੁਹਾਡੇ ਤੇ ਟੈਰਿਫ ਲਾਵਾਂਗੇ।
ਦੋ ਸੌ ਪਰਸੈਂਟ ਲਾਵਾਂਗੇ।
ਫਿਰ ਇਹਨਾਂ ਨੇ ਦਸ ਪਰਸੈਂਟ ਤਾਂ ਇਹ ਕਰਤਾ ਵੀ ਦਸ ਪਰਸੈਂਟ ਤਾਂ ਟੈਰਿਫ ਹਰ ਦੇਸ਼ ਦੇ ਉੱਤੇ ਬੇਸਿਕ ਟੈਰਿਫ ਅਮਰੀਕਾ ਦਾ ਲੱਗੂਗਾ ਹੀ ਲੱਗੂਗਾ।
ਹਾਂ, ਉਹ ਲੱਗੂਗਾ ਹੀ ਲੱਗੂਗਾ ਹੀ ਲੱਗੂਗਾ
ਉਹਦੇ ਉੱਤੇ ਜਿਵੇਂ ਇੰਡੀਆ, ਉਹ ਚੁਰੰਜਾ ਪਰਸੈਂਟ ਅਮਰੀਕਾ ਨੂੰ ਟੈਕਸ ਲਾਉਂਦਾ ਸੀ, ਇੱਥੋਂ ਜਿਹੜੀਆਂ ਚੀਜ਼ਾਂ ਉੱਧਰ ਜਾਂਦੀਆਂ ਸੀਗੀਆਂ।
ਹਾਂ ਹਾਂਜੀ, ਠੀਕ ਹੈ। ਅੱਛਾ ਜੀ।
ਇਹ ਹੁਣ ਟਰੰਪ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਚੁਰੰਜਾ ਲਾਉਂਦੇ ਸੀ, ਮੈਂ ਤੁਹਾਡੇ ਤੇ ਛੱਬੀ ਪਰਸੈਂਟ ਲਾਉਂਗਾ। ਤੇ ਹਾਂ, ਤੇ ਦਸ ਪਰਸੈਂਟ ਉਹ ਜਿਹੜਾ ਰੈਗੂਲਰ ਲੱਗਣਾ ਹੀ ਲੱਗਣਾ ਹਰੇਕ ਦੇਸ਼ ਤੇ, ਛੱਤੀ ਹੋ ਗਿਆ।
ਅੱਧਾ। ਉਹ ਛੱਤੀ ਹੋ ਗਿਆ। ਹੋ ਗਿਆ।
ਇਸੇ ਤਰੀਕੇ ਦੇ ਨਾਲ ਚਾਈਨਾ ਦੇ ਉੱਤੇ ਤੇ ਅਹ, ਜਿਵੇਂ ਕਹਿੰਦਾ ਵੀ ਜਿੰਨੇ ਵੀ ਅਹ, ਰਸ਼ੀਆ ਨੂੰ ਛੱਡ ਕੇ ਸਾਰੇ ਮੁਲਕਾਂ ਦੇ ਟੈਕਸ ਲੱਗਿਆ।
ਹੂੰ
ਰਸ਼ੀਆ ਤੇ ਇਸ ਕਰਕੇ ਨਹੀਂ ਕਿਉਂਕਿ ਰਸ਼ੀਆ ਨਾਲ ਅਮਰੀਕਾ ਦਾ ਵਪਾਰ ਹੈ ਨਹੀਂ ਕੋਈ।
ਹਾਂ, ਠੀਕ।
ਹੁਣ ਆਪਾਂ ਕੀਤੀ ਟਰੱਕਿੰਗ ਦੀ ਗੱਲ, ਸਤੱਤਰ ਬਿਲੀਅਨ ਡਾਲਰ ਦਾ ਵਪਾਰ ਆ ਮੈਕਸੀਕੋ ਤੋਂ ਤੇ ਕੈਨੇਡਾ ਤੋਂ ਟਰੱਕਾਂ ਰਾਹੀਂ ਹੁੰਦਾ ਅਮਰੀਕਾ ਦੇ ਵਿੱਚ।
ਹਾਂਜੀ ਹਾਂਜੀ। ਸਤੱਤਰ ਬਿਲੀਅਨ ਬਹੁਤ ਵੱਡਾ ਅਮਾਉਂਟ ਆ ਨੀਟਾ ਬੱਚੀ।
ਬਿਲੀਅਨ ਡਾਲਰ, ਹਾਂ। ਤੇ ਹੁਣ ਮੈਨੂੰ ਲੱਗਦਾ ਵੀ ਦੇਖੋ, ਜ਼ਿਆਦਾ ਜਿਹੜੇ ਪਾਰਟਸ ਆ ਕਾਰਾਂ ਦੇ ਜਾਂ ਟਰੱਕਾਂ ਦੇ, ਕੈਨੇਡਾ 'ਚ ਬਣਦੇ ਆ ਜਾਂ ਮੈਕਸੀਕੋ ਬਣਦੇ ਆ।
ਹਾਂਜੀ ਹਾਂ ਹਾਂਜੀ ਹਾਂਜੀ। ਈਵਨ ਟੈਸਲਾ ਦੇ ਬਾਰੇ ਵੀ ਸੁਣਿਆ ਵੀ ਟੈਸਲਾ ਦਾ ਕਾਫੀ ਪਾਰਟ ਬਾਹਰੋਂ ਆਉਂਦਾ।
ਬਾਹਰੋਂ ਆਉਂਦਾ, ਹਾਂ ਹਾਂ।
ਹਾਂਜੀ ਹਾਂਜੀ।
ਤੇ ਉਹਨਾਂ ਦੇ ਉੱਤੇ ਹੁਣ ਅ, ਟਰੰਪ ਨੇ ਕਰਤਾ ਵੀ ਪੱਚੀ ਪਰਸੈਂਟ ਟੈਕਸ ਲਾਵਾਂਗੇ।
ਹੂੰ ਹੂੰ
ਤੇ ਜਿਹੜਾ ਹੁਣ ਉਹ ਪੱਚੀ ਪਰਸੈਂਟ ਟੈਕਸ ਆ, ਉਹਦਾ ਕਰਕੇ ਮੈਨੂੰ ਲੱਗਦਾ ਵੀ ਜਿਹੜਾ ਹੁਣ ਵਪਾਰੀ ਆ, ਉਹਦੀ ਕੋਸ਼ਿਸ਼ ਇਹੀ ਹੋਊਗੀ ਵੀ ਜਾਂ ਤਾਂ ਚੀਜ਼ ਇੱਥੇ ਲਈ ਜਾਵੇ ਬਣੀ ਵੀ, ਤੇ ਬਾਹਰੋਂ ਹੁਣ ਜਿਹੜਾ ਵਪਾਰ ਆਉਂਦਾ ਸੀ ਟਰੱਕ, ਪਹਿਲਾਂ ਹੀ ਆਲਰੇਡੀ ਟਰੱਕਿੰਗ ਬੜੀ ਸਟਰਗਲ ਕਰ ਰਹੀ ਹੈ, ਕਿਉਂਕਿ ਐਤਕੀ ਫਰੇਟ ਹੈ ਨਹੀਂ ਬਾਈ, ਮੰਡੀ ਦੇ ਵਿੱਚ ਬਹੁਤ ਮੰਦੀ ਹਾਲਤ ਆ, ਕਿਉਂਕਿ ਟਰੱਕਾਂ ਦੀ ਏਡੀ ਵੱਡੀ ਗਿਣਤੀ ਹੋਈ ਵੀ ਆ, ਉਹਨਾਂ ਫਰੇਟ ਹੀ ਹੈ ਨਹੀਂਗਾ।
ਹੂੰ ਹੂੰ, ਬਿਲਕੁਲ। ਹਾਂਜੀ। ਅੱਛਾ, ਤੁਸੀਂ ਤਾਂ ਹੁਣ ਇਸ ਇੰਡਸਟਰੀ ਦੇ ਵਿੱਚ ਹੈਗੇ ਆ। ਹੂੰ।
ਜਿੰਨਾ ਟਰੱਕ ਚਾਹੀਦਾ ਨਾ, ਉਹਦੇ ਮੁਕਾਬਲੇ ਫਰੇਟ ਬਹੁਤ ਥੋੜਾ, ਟਰੱਕ ਟੂ ਮੱਚ ਹੋ ਗਿਆ ਮਾਰਕੀਟ ਦੇ ਵਿੱਚ।
ਹਾਂਜੀ। ਬਹੁਤ ਥੋੜਾ। ਹਾਂਜੀ ਹਾਂਜੀ।
ਜਦੋਂ ਹੁਣ ਸਪਾਈ ਸਪਲਾਈ ਐਂਡ ਡਿਮਾਂਡ ਦਾ ਕੰਮ ਨਹੀਂ ਰਹਿੰਦਾ ਤੇ ਬਿਜ਼ਨਸ ਪਰ ਡਾਊਨ ਜਾਂਦਾ ਹੀ ਜਾਂਦਾ।
ਬਿਲਕੁਲ ਬਿਲਕੁਲ, ਪ੍ਰਾਈਸਾਂ ਡਾਊਨ ਪੈ ਜਾਂਦੀਆਂ।
ਉਹ ਟਰੱਕਾਂ ਦਾ ਬਿਜ਼ਨਸ ਵੀ ਘੱਟ ਘਟੂਗਾ ਮੇਰੇ ਹਿਸਾਬ ਦੇ ਨਾਲ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਚੀਜ਼ਾਂ ਵੀ ਮਹਿੰਗੀਆਂ ਹੋਣਗੀਆਂ, ਕਿਉਂਕਿ ਜਿਹੜਾ ਟੈਰਿਫ ਕਿਸੇ ਵਪਾਰੀ ਤੇ ਲੱਗਣਾ, ਉਹਨੇ ਆਪਦੀ ਜੇਬ 'ਚ ਤਾਂ ਪੇ ਨਹੀਂ ਕਰਨਾ, ਉਹਨੇ ਗਾਹਾਂ ਕੰਜ਼ਿਊਮਰ ਤੋਂ ਲੈਣਾ।
ਹਾਂਜੀ ਹਾਂਜੀ। ਮਹਿੰਗੀਆਂ ਹੋਣਗੀਆਂ। ਨਹੀਂ ਕਰਨਾ। ਉਹ ਤੋਂ ਉਹ ਤੋਂ ਉਹ ਤੋਂ ਲੈਣਾ, ਹਾਂ।
ਸੋ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖਾਂਗੇ। ਤੇ ਵੀ ਟੈਰਿਫਾਂ ਦਾ ਕਰਕੇ ਇੱਕ ਗੱਲ ਤਾਂ ਜ਼ਰੂਰ ਆ ਜੱਗੇ ਬਾਈ, ਜਿਹੜਾ ਮੰਡੀ ਆ, ਵੱਡੇ ਜਿਹੜੇ ਦੁਨੀਆ ਦੇ ਦਸ ਪੰਦਰਾਂ ਵੱਡੇ ਮਗਰਮੱਛ ਜਿਹਨੂੰ ਆਪਾਂ ਕਹਿੰਦੇ ਵੱਡੇ ਵਪਾਰੀ ਆ, ਆ ਚਾਹੇ ਐਲਨ ਮਸਕ ਹੋਵੇ ਉਹ, ਚਾਹੇ ਐਮਾਜ਼ੋਨ ਵਾਲਾ ਹੋਵੇ, ਤੇ ਚਾਹੇ ਉਹਦੇ ਚ ਅਡਾਨੀ, ਅੰਬਾਨੀ, ਐਨੀਬਾਡੀ, ਉਹਨਾਂ ਨੂੰ ਬਹੁਤ ਨੁਕਸਾਨ ਹੋਇਆ।
ਹਾਂ ਹਾਂ। ਵੱਡੇ ਦੇਸ਼, ਹਾਂ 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 ਹਾਂ, ਬਿਲਕੁਲ ਬਿਲਕੁਲ। ਹਾਂ, ਕੋਈ ਵੀ ਆ। ਹਾਂ ਹਾਂ।
ਉੱਨੀ ਪੁਆਇੰਟ ਨੌ ਬਿਲੀਅਨ ਡਾਲਰ ਦਾ ਘਾਟਾ ਐਲਨ ਮਸਕ ਨੂੰ ਪਿਆ, ਨੌ ਬਿਲੀਅਨ ਡਾਲਰ ਦਾ, ਹਿਸਾਬ ਲਾ ਲਓ ਤੁਸੀਂ।
ਉੱਨੀ ਪੁਆਇੰਟ ਨੌ ਬਿਲੀਅਨ, ਬਹੁਤ ਜ਼ਿਆਦਾ।
ਤੇ ਸੋ ਕਾਫੀ ਕੁਝ ਹਿੱਲਿਆ ਹੋਇਆ ਹੈਗਾ, ਸਟਾਕ ਮਾਰਕੀਟ ਵੀ ਬਿਲਕੁਲ ਥੱਲੇ ਗਈ ਵੀ ਆ।
ਹਾਂਜੀ, ਗਈ ਹੋਈ ਹੈ।
ਸੋ ਆਉਣ ਵਾਲੇ ਸਮੇਂ 'ਚ ਦੇਖਦੇ ਆ ਵੀ ਜਿਹੜੇ ਇਹ ਹੁਣ ਆਪਾਂ ਟੈਰਿਫ ਲਾਏ ਆ ਟਰੰਪ ਹੋਰਾਂ ਨੇ, ਵੀ ਕੀ ਇਹ ਇਕਨੋਮੀ ਨੂੰ ਅਪ ਕਰਦੇ ਆ ਜਾਂ ਫਿਰ ਲੋਕ ਤਾਂ ਕਹਿੰਦੇ ਰਿਸੈਸ਼ਨ ਵੀ ਆ ਸਕਦਾ
ਇਹਦੇ ਲਈ ਤਾਂ ਫਿਰ ਨੀਟੇ ਭਾਈ ਗਲੋਬਲੀ ਸਾਰੇ ਦੇਸ਼ਾਂ ਨੂੰ ਇਹ ਤੇ ਵਿਚਾਰ ਕਰਨਾ ਪਊਗਾ, ਕਿਉਂਕਿ ਜਿਹੜੇ ਜਿਹੜਾ ਸਫ਼ਰ ਕਰਨਾ ਉਹ ਤਾਂ ਉੱਥੇ ਲੋਕਾਂ ਦੇ ਪਬਲਿਕ ਪਬਲਿਕ ਨੇ ਕਰਨਾ, ਕੰਜ਼ਿਊਮਰ ਨੇ ਕਰਨਾ।
ਵਿੱਚ ਵੱਡੀ ਪੱਧਰ ਤੇ। ਤਾਂ ਕੰਜ਼ਿਊਮਰ ਨੇ ਕਰਨਾ, ਕਿਉਂਕਿ it's very tough time.
ਹਾਂਜੀ,
ਤੇ ਇਹਦੇ ਬਾਰੇ ਜ਼ਰੂਰ ਮੇਰੇ ਖਿਆਲ ਮੁਤਾਬਕ ਆਹ ਨਾ ਅਸਲ ਵਿੱਚ ਟਾਈਮ ਹੈ ਨਹੀਂ ਸੀ ਜੱਗੇ ਬਾਈ ਟੈਰਿਫ ਲਾਉਣ ਵਾਲਾ, ਕਿਉਂਕਿ ਪਹਿਲਾਂ ਹੀ ਮਾਰਕੀਟ ਜੂਝ ਰਹੀ ਆ।
ਬਿਲਕੁਲ। ਜੂਝ ਰਹੀ ਆ, ਬਿਲਕੁਲ।
ਉਹਦੇ ਵਾਸਤੇ ਅੱਜ ਦੁਬਾਰੇ ਜਿਹੜਾ ਝਟਕਾ ਲੱਗਿਆ ਟੈਰਿਫਾਂ ਦਾ, ਇਹ ਕਿਤੇ ਨਾ ਕਿਤੇ ਦੁਨੀਆ ਨੂੰ ਅਮ, ਜਿਵੇਂ ਕਹਿ ਲਾ ਵੀ ਨੁਕਸਾਨ ਕਰੂਗਾ।
ਹਾਂਜੀ,
ਆਰਥਿਕ ਤੌਰ ਤੇ।
ਦੇਖੋ, ਬਦਲਾਅ ਤਾਂ ਆਉਂਦੇ ਰਹਿੰਦੇ ਆ, ਚੇਂਜਸ ਆਉਂਦੀਆਂ ਨੇ।
ਹਾਂ
ਕਈ ਵਾਰੀ ਉਹ ਚੇਂਜਸ ਆਉਣ ਵਾਲੇ ਸਮੇਂ ਦੇ ਲਈ ਇੱਕ ਸਬਕ ਬਣ ਜਾਂਦੀਆਂ ਨੇ ਤੇ ਕਈ ਚੀਜ਼ਾਂ ਇਸ ਤਰ੍ਹਾਂ ਇ- ਇੰਨੀਆਂ ਵਧੀਆ ਹੋਣ ਲੱਗ ਜਾਂਦੀਆਂ ਉਹ ਤੋਂ ਬਾਅਦ ਕਿ ਜਿਹੜਾ ਪਹਿਲਾਂ ਆਪਾਂ ਸਫ਼ਰ ਕੀਤਾ, ਉਹ ਨੁਕਸਾਨ ਉਠਾਇਆ, ਉਹ ਗਾਂਹ ਨੂੰ ਨਾ ਆਉਣ। ਲੋਕ ਵੀ ਤੇ ਜੋ ਟੈਕਸ ਲਾਉਣ ਵਾਲੇ ਆ ਜਾਂ ਗੌਰਮੈਂਟਾਂ, ਸਰਕਾਰਾਂ, ਉਹ ਵੀ ਇਹਦੇ ਵੱਲ ਧਿਆਨ ਦਿੰਦੀਆਂ।
ਹਾਂ, ਟਰੰਪ ਵੀ ਇਹੀ ਕਹਿ ਰਿਹਾ, ਉਹ ਕਹਿੰਦਾ ਵੀ ਹੁਣ ਤੁਹਾਨੂੰ ਜ਼ਰੂਰ ਲੱਗ ਰਿਹਾ ਵੀ ਬਹੁਤ ਕੁਝ ਮਹਿੰਗਾ ਹੋ ਗਿਆ, ਤੁਹਾਡਾ ਬਹੁਤ ਨੁਕਸਾਨ ਹੋ ਗਿਆ, ਪਰ ਉਹ ਕਹਿੰਦਾ ਵੀ ਇਸ ਚੀਜ਼ ਦੇ ਨਾਲ ਅਮਰੀਕਾ ਦੇ ਵਿੱਚ ਜੌਬਾਂ ਆਉਣਗੀਆਂ ਤੇ ਅਮਰੀਕਾ ਦੀ ਜਿਹੜੀ ਇਕਾਨਮੀ ਆ ਉਹ ਅੱਪ ਜਾਊਗੀ ਤੇ ਜਿਹੜੀ ਮਹਿੰਗਾਈ ਆ ਉਹ ਵੀ ਕਿਸੇ ਨਾ ਕਿਸੇ ਹੱਦ ਤੱਕ ਘਟੂਗੀ।
ਹਾਂ, ਹੋ ਗਿਆ। ਹਾਂ ਹਾਂ ਹੂੰ ਯਾ
ਪਰ ਇਹ ਹੁਣ ਆਉਣ ਵਾਲਾ ਸਮਾਂ ਦੱਸੂ ਕਿੰਨੀ ਘਟਦੀ ਹੈ ਜਾਂ ਕੀ ਬਣਦਾ।
ਉਹ ਉਹਦੇ ਵਿੱਚ ਨੀਟਾ ਬਾਈ ਇੱਕ ਵਿਚਾਰ ਹੋਰ ਵੀ ਉੱਠਿਆ ਸੀਗਾ ਵੀ ਟਰੰਪ ਸਾਹਿਬ ਕਹਿੰਦੇ ਆ ਵੀ ਜਿਹੜੀ ਅਹ, ਇੱਥੋਂ ਕੋਈ ਵੀ ਜਿਹੜੇ ਇੱਥੇ ਦੇ ਵਪਾਰੀ ਹੈਗੇ ਆ ਜਾਂ ਉਹ ਮੈਨੂਫੈਕਚਰ ਬਾਹਰੋਂ ਹੋ ਕੇ ਆਉਂਦਾ, ਕੁਛ ਚਾਈਨਾ ਚੋਂ ਹੋ ਕੇ ਆਉਂਦਾ, ਕੁਛ ਕਿਤੋਂ ਹੋਰ ਹੋ ਕੇ ਆਉਂਦਾ ਤੇ ਉੱਥੇ ਸਸਤੀ ਲੇਬਰ 'ਚ ਹੋ ਕੇ ਆਉਂਦਾ, ਇੱਥੇ ਮਹਿੰਗੇ ਭਾਅ 'ਚ ਵੇਚਿਆ ਜਾਂਦਾ।
ਹਾਂ। ਹੂੰ ਹੂੰ ਬਿਲਕੁਲ
ਤੇ ਜੇ ਉਹੀ ਚੀਜ਼ ਇੱਥੇ ਬਣੇ, ਅਮਰੀਕਾ ਦੇ ਵਿੱਚ ਹੀ ਅਸੈਂਬਲ ਹੋਵੇ, ਅਸੈਂਬਲ ਇੱਥੇ ਬਣੇ, ਇੱਥੇ ਦੇ ਲੋਕਾਂ ਨੂੰ ਜੋਬਾਂ ਮਿਲਣ, ਜਦੋਂ ਜੋਬਾਂ ਮਿਲਣ ਉਹਨਾਂ ਕੋਲੇ ਪੈਸਾ ਹੋਵੇ, ਉਦੋਂ ਫਿਰ ਉਹ ਜਿਹੜੀਆਂ ਚੀਜ਼ਾਂ ਵਿਕਣ, ਉਹ ਖਰੀਦਣ ਖਰੀਦਣ ਦੇ ਯੋਗ ਹੋਣ।
ਬਿਲਕੁਲ। ਹੂੰ ਹੁਣ ਇਹਨੇ ਇਹੀ ਕਿਹਾ, ਇਹ ਇਹਨੇ ਆਲਰੇਡੀ ਟਰੰਪ ਨੇ ਕਹਿਤਾ, ਜਿਹੜੀਆਂ ਜਿਵੇਂ ਟੋਇਟਾ, ਹੋਂਡਾ ਗੱਡੀਆਂ ਬਾਹਰੋਂ ਬਣ ਕੇ ਆਉਂਦੀਆਂ ਨਾ, ਉਹਨਾਂ ਨੂੰ ਕਹਿੰਦਾ ਟੈਰਿਫ ਲੱਗੂਗਾ ਤੇ ਪਰ ਤੁਸੀਂ ਮਹਿੰਗਾਈ ਨਹੀਂ ਕਰਨੀ ਹੈਗੀ ਕਾਰਾਂ ਦੀ, ਵੀ ਲੋਕਾਂ ਨੂੰ ਤੁਸੀਂ ਲੁੱਟੀ ਜਾਓ।
ਹਾਂਜੀ, ਹਾਂ ਹਾਂ ਯਾ ਹਾਂ ਹਾਂ ਲੁੱਟੇ ਜਾ।
ਤੇ ਦੂਜੇ ਪਾਸੇ ਮੈਨੂੰ ਲੱਗਦਾ ਜਿਵੇਂ ਹੁਣ ਇੱਥੋਂ ਦੀਆਂ ਲੋਕਲ ਗੱਡੀਆਂ, ਜਿਵੇਂ ਸ਼ੈਵਰਲੈਟ ਹੋਈ, ਫੋਰਡ ਹੋਈ, ਉਹ ਇੱਥੇ ਬਣਦੀਆਂ, ਉਹਨਾਂ ਤੇ ਟੈਕਸ ਨਹੀਂ ਲੱਗਣਾ।
ਹਾਂਜੀ ਹਾਂਜੀ ਜੀ ਐਮ ਹੋ ਰਿਹਾ। ਹਾਂਜੀ ਹਾਂਜੀ ਹਾਂ ਯਾ ਬਿਲਕੁਲ।
ਉਹ ਮੈਨੂੰ ਲੱਗਦਾ ਉਹ ਗੱਡੀਆਂ ਸਸਤੀਆਂ ਮਿਲਣਗੀਆਂ ਹੁਣ, ਹੋ ਸਕਦਾ ਉਹਨਾਂ ਦਾ ਸੇਲ ਵੱਧ ਜਾਵੇ।
ਬਾਕੀ ਨੀਟਾ ਭਾਈ ਇੱਕ ਚੀਜ਼ ਹੈ, ਜਦੋਂ ਆਪਾਂ ਚਲੋ ਟਰੰਪ ਸਾਹਿਬ ਦੀ ਵੀ ਗੱਲ ਕਰਦੇ ਆ, ਕੋਈ ਵੀ ਸ਼ਾਸਕ ਆਪਦੇ ਦੇਸ਼ ਲਈ ਮਾੜਾ ਨਹੀਂ ਹੁੰਦਾ, ਜਿਹੜਾ ਮੈਂ ਸੋਚਦਾ, ਠੀਕ ਆ ਨਾ?
ਹੂੰ ਬਿਲਕੁਲ ਬਿਲਕੁਲ, ਹਾਂ,
ਉਹ ਸ਼ਾਸਕ ਆਪਦੇ ਦੇਸ਼ ਲਈ ਤਾਂ ਵਧੀਆ ਹੀ ਸੋਚੂਗਾ।
ਹਮੇਸ਼ਾ।
ਤੇ ਕਈ ਵਾਰੀ ਇਹ ਚੀਜ਼ਾਂ ਹੁੰਦੀਆਂ ਵੀ ਜੋ ਕੁਝ ਹੋ ਰਿਹਾ, ਵਾਪਰ ਰਿਹਾ, ਟੈਰਿਫ ਦੀ ਗੱਲ ਚੱਲ ਰਹੀ ਆ, ਹੋ ਸਕਦਾ ਸਾਡੀ ਜਾਂ ਸਾਡੇ ਲੋਕਾਂ ਦੀ ਸਮਝ ਵਿੱਚ ਉਹ ਪੂਰੀ ਤਰ੍ਹਾਂ ਤਸਵੀਰ ਨਾ ਆਉਂਦੀ ਹੋਵੇ,
ਹਾਂ, ਨਹੀਂ ਬਿਲਕੁਲ ਬਿਲਕੁਲ।
ਹੈ ਨਾ ਜੀ?
ਸੋ ਇੰਨੀਆਂ ਕੁ ਆਪਣੀਆਂ ਖਬਰਾਂ ਸੀ ਐਤਕੀ, ਤੇ ਫਿਰ ਮਿਲਦੇ ਹਾਂ ਆਪਾਂ ਅਗਲੇ ਵੀਕ ਵਜੇ ਅੱਗੇ।
ਹਾਂਜੀ,
ਸਾਰਿਆਂ ਨੂੰ ਦੁਬਾਰੇ ਫਿਰ
ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ ਦੇਖਣ ਲਈ, ਤੇ ਹੁਣ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਵੀ ਵਧੀਆ ਤੇ ਹੋਰ ਵੀ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹੋਵਾਂਗੇ।
ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਬੇਨਤੀ ਹੈ ਵੀ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ।
ਧੰਨਵਾਦ ਜੀ,
Thank you.
Sat Sri Akal.